ਬਾਈ ਮੱਕੀ ਦਾ ਅਚਾਰ ਵੀ ਮੰਨ ਲਾ ਆਪਣੇ ਜਿਹੜਾ ਆਪਾਂ ਤਾਂ ਘਰੇ ਪਾਉਣੇ ਆ ਆਪਦੇ ਵੀ, ਦੋਵਾਂ ਤਿੰਨ ਤਕਨੀਕਾਂ, ਜਿਵੇਂ ਟੋਆ ਪੱਟ ਕੇ ਨਾਲ ਕਾਗਜ਼ ਲਾ ਦਿੰਦੇ ਆ ਤੇ ਟੋਆ ਪੱਟ ਕੇ ਵੀ ਪੈਂਦਾ। ਆਪਣੇ ਤਾਂ ਘਰੇ ਥਾਂ ਬਾਈ ਲੰਮਾ, ਜਾਣੀ ਕਿ ਵਿਹੜਾ ਵੱਡਾ, ਤੇ ਉਹਦੇ ਵਿੱਚ ਨਾ ਕੰਧ ਆ, ਸ਼ੈੱਡ ਆ 30 ਫੁੱਟ ਲੰਮਾ ਤੇ ਮੈਨੂੰ ਲੱਗਦਾ 20 ਕੁ ਫੁੱਟ ਐਸ ਲੋਟ ਹੋਊਗਾ, ਜਾਣੀ ਕਿ ਚੌੜਾ। ਤੇ ਉਹਦੇ ਨਾਲ ਚਾਰ ਚਫੇਰੇ ਇੱਕ ਸਾਈਡ ਹੀ ਹੈ, ਤਿੰਨ ਪਾਸੇ ਕੰਧਾਂ ਹੀ ਆ। ਕੰਧਾਂ ਦੇ ਨਾਲ ਵੀ ਕਾਗਜ਼ ਖੜੇ ਕਰਕੇ ਇੱਕ ਪਾਸੇ ਜਾਲ ਲਾਤਾ ਵੀ ਕੰਧ ਜਿਹੜੀ ਬਾਹਰਲੀ ਉਹਨੂੰ ਧੱਕ ਲੱਗ ਜੇ, ਤੇ ਉੱਥੇ ਕਾਗਜ਼ ਨਾਲ ਖੜਾ ਕਰਕੇ ਤੇ ਥੱਲੇ 4 ਕੁ ਫੁੱਟ ਤੱਕ ਆਪਣੇ 3 ਕੁ ਕਿੱਲਿਆਂ ਦਾ ਲਗਭਗ ਚਾਰ ਅਸੀਂ ਪਾਉਣੇ ਆ। 4 ਕਿੱਲੇ ਬੀਜਦੇ ਆ, 1 ਕਿੱਲੇ ਦੀਆਂ ਗੱਠਾਂ ਬਣਾ ਲੈਂਦੇ ਆ ਤੇ 3 ਕੁ ਕਿੱਲਿਆਂ ਦਾ ਉੱਥੇ ਚਾਰ ਚਫੇਰੋਂ ਕਾਗਜ਼ ਮਗਰੋਂ ਇਕੱਠਾ ਕਰਕੇ ਤੇ ਨੱਪ ਕੇ ਉੱਤੇ ਮਿੱਟੀ ਪਾ ਦਿੰਦੇ ਹਾਂ।
ਤੇ ਬਾਈ।
ਬਾਈ ਮੰਨ ਲਾ ਵੀ ਟਰੈਕਟਰ ਤਾਂ ਤਕੜਾ ਹੀ ਚਾਹੀਦਾ। ਮੰਨ ਲਾ ਵੀ ਜਿਵੇਂ ਇੱਕ 4x4 ਹੈਗਾ ਟਰੈਕਟਰ ਆਪਣੇ ਕੋਲੇ, ਉਹਦੇ ਨਾਲ ਲਤੜਾਈ ਆਪਾਂ ਉਹਦੇ ਨਾਲ ਕਰ ਦਿੰਦੇ ਆ। ਉਹਦੇ ਨਾਲ ਹਲਾਂ ਦੇ ਮਗਰ ਜਿਵੇਂ ਜਗਾੜ ਜੱਟਾਂ ਤੌਰ ਤੇ ਟੰਬਾ ਬੰਨਿਆ 9 ਹਲਾਂ ਦੇ ਨਾਲ, ਉਹਦੇ ਨਾਲ ਉਵੇਂ ਤਾਂਹ ਨੂੰ ਚੜਾਈ ਜਾਂਦੇ ਆ ਤੇ ਉਹ ਉੱਤੇ ਤੁਰਿਆ ਫਿਰਦਾ। ਉਹਦੀ ਸਖਤਾਈ ਹੋ ਜਾਂਦੀ ਹੈ, ਨਾਲੇ ਤਾਂ ਉਹ ਖਿੱਚ ਕੇ ਲੈ ਜਾਂਦਾ ਤੇ ਨਾਲੇ ਸਖਤਾਈ ਹੋ ਜਾਂਦੀ ਹੈ। ਇਹਦੇ ਵਿੱਚ ਨਮੀ ਜਿੰਨੀ, ਜਿੰਨਾ ਨੱਪਿਆ ਜਾਵੇ ਓਨਾ ਉੱਲੀ ਨਹੀਂ ਆਉਂਦੀ, ਗਲਦਾ ਨਹੀਂ ਗਾ ਅਚਾਰ। ਜਿੰਨੀ ਇਹਦੀ ਸਖਤਾਈ ਹੋਵੇ, ਜਿੰਨਾ ਵੱਧ ਲਤੜਾਈ ਹੋ ਜਾਵੇ, ਓਨਾ ਚੰਗਾ ਹੀ ਹੁੰਦਾ।
ਠੀਕ।
ਲਗਭਗ ਆਪਾਂ ਯਾਰ ਵੀ 70 ਕੁ ਦਿਨ ਬਾਅਦ, 75 ਦਿਨ ਬਾਅਦ ਆਪਾਂ ਤਾਂ ਵੀ ਉਹ ਕਹਿੰਦੇ 60 ਦਿਨਾਂ ਤੋਂ ਵੀ ਖੋਲ ਲੈਂਦੇ ਆ, 2 ਮਹੀਨਿਆਂ ਤੋਂ। ਆਪਣੇ ਹੁਣ ਜਿਵੇਂ ਮੰਨ ਲਾ ਜਵਾਰ ਆ ਖੜੀ ਆ, ਜਦੋਂ ਇਹ ਖਤਮ ਹੋ ਗਿਆ, ਲਗਭਗ 70 ਕੁ ਦਿਨਾਂ ਤੇ 75 ਦਿਨਾਂ ਤੇ ਜਾ ਕੇ ਖੋਲਦੇ ਆ।
ਕਿਵੇਂ ਰਹਿੰਦਾ?
ਹਾਂ, ਇਹਦੇ ਵਿੱਚ ਫਾਈਬਰ ਮੱਕੀ ਦੀ ਮਾਤਰਾ ਵੱਧ ਹੁੰਦੀ ਹੈ। ਪਸ਼ੂ ਜਿਹੜੀਆਂ ਗਾਵਾਂ ਲਈ ਤਾਂ ਵਰਦਾਨ ਆ ਇਹ। ਤੇ ਵੈਸੇ ਆਪਣੇ ਤਾਂ ਪਸ਼ੂ ਆਪਾਂ ਨੂੰ ਤੀਜਾ ਸਾਲ ਆ ਰਤੀ ਸਹੀ ਰਹਿੰਦੇ ਆ, ਕੋਈ ਨੌਬਤ ਨਹੀਂ ਆਈ ਐਡੀ ਖਾਸ ਮੇਜਰ ਵੀ, ਕੋਈ ਰਿਪੀਟ ਨਹੀਂ ਹੋਈਆਂ, ਠੀਕ ਰਿਹਾ। ਕੁੱਲ ਮਿਲਾ ਕੇ ਆਪਾਂ ਤਾਂ ਐਰਤੀ ਵੀ ਪਾਇਆ ਤੇ ਗਾਂਹ ਨੂੰ ਵੀ ਪਾਵਾਂਗੇ।
ਠੀਕ।
ਯਾਰ ਤਜਰਬੇ ਤਾਂ ਅੱਡੋ ਅੱਡਾ ਵੇਖ ਲਓ, ਭਲੋ ਭਲੀ ਦਾ ਓਟਕਣੀ ਅੱਡੋ ਅੱਡ ਜਾਣੀ ਤਜਰਬੇ ਆ ਲੋਕਾਂ ਦੇ। ਪਰ ਕਹਿੰਦੇ ਆ ਵੀ ਬਾਹਲਾ ਪਾਣੀ ਦਾ ਖਰਾਬ ਕਰਦਾ ਇਹਨੂੰ। ਨੱਪਣ ਦਾ ਕਾਰਨ ਇਹੀ ਹੁੰਦਾ ਵੀ ਪਾਣੀ ਆ ਜਿਹੜਾ ਖਤਮ ਹੋਵੇ। ਜਿਹੜੇ ਬੀਜ ਆ ਜਿਨ੍ਹਾਂ 'ਚ ਬਾਹਲੀ ਨਮੀ ਰਹਿੰਦੀ ਆ, ਬਾਹਲਾ ਪਾਣੀ ਰਹਿੰਦਾ, ਸੁਣਦੇ ਆ ਵੀ ਉਹ ਖਰਾਬ ਹੋ ਜਾਂਦਾ, ਅਚਾਰ ਉੱਲੀ ਪੈ ਜਾਂਦੀ ਹੈ।
ਤੇ ਬਾਈ ਜਦੋਂ ਅਚਾਰ ਪਾਉਣ ਤੋਂ ਪਹਿਲਾਂ ਕੀ
ਜਿੰਨੀ ਨਮੀ ਖਤਮ ਹੁੰਦੀ, ਨਮੀ ਖਤਮ ਕਰਨੀ। ਮੱਕੀ ਦੇ ਨਾ ਜਿਵੇਂ ਕਿੱਲਰ ਪਾਸੇ ਤੇ ਦਾਣੇ ਦੇ ਵਿੱਚ ਮੱਕੀ ਜਦੋਂ ਆਪਾਂ ਖੋਲ੍ਹਦੇ ਹਾਂ, ਖੋਲ੍ਹਣ ਤੋਂ ਹੀ ਪਤਾ ਲੱਗਦਾ ਵੀ ਹੁਣ ਇਹਦੇ ਰਿੰਗ ਬਣਨੇ ਸ਼ੁਰੂ ਹੋ ਗਏ, ਵਿੱਚ ਦਾਣਾ ਪੈ ਗਿਆ। ਇਹ ਅੱਡੋ ਅੱਡ ਵਰਾਇਟੀਆਂ ਦਾ ਵੀ ਕੋਈ 90 ਦਿਨ ਲੈ ਜਾਂਦੀ ਹੈ, ਕੋਈ 95 ਲੈ ਜਾਂਦੀ ਹੈ, ਕੋਈ 100 ਲੈ ਜਾਂਦੀ ਹੈ ਤੇ ਕੋਈ 80, 85, 75 ਲੈ ਜਾਂਦੀਆਂ। ਇਹ ਅੱਡੋ ਅੱਡ ਵਰਾਇਟੀ ਦੇ ਹਿਸਾਬ ਨਾਲ।
ਆ ਵੀ ਤਕੜੀ ਮਸ਼ੀਨਾਂ ਨਾਲ ਰਹੇ, ਇਹਦਾ ਕੋਈ ਫਾਇਦਾ ਕਿਵੇਂ ਲੱਗਿਆ ਤੁਹਾਨੂੰ ਸਾਰਾ?
ਇਹਦੇ ਭਾਈ ਸਮੇਂ ਦੀ ਮੰਨ ਲਾ ਬਚਤ ਹੋ ਜਾਂਦੀ ਹੈ। ਇੱਕ ਰੂੜੇ ਵਾਲੀ ਨਾਲ ਟਾਈਮ ਥੋੜ੍ਹਾ ਜਿਹਾ ਵੱਧ ਲੱਗਦਾ, ਇਹਦੇ ਨਾਲ ਟਾਈਮ ਥੋੜ੍ਹਾ ਜਿਹਾ ਘੱਟ ਲੱਗਦਾ ਵੀ ਬੰਦੇ ਸੰਦੇ ਤਾਂ ਵੱਧ ਕਰਨੇ ਪੈਂਦੇ ਆ, ਪਰ ਟਾਈਮ ਇਹਦੇ ਨਾਲ ਘੱਟ ਲੱਗਦਾ, ਛੇਤੀ ਪਾ ਦਿੰਦੀ ਹੈ।
ਇੱਕ ਨਾ ਇਹ ਸੀ ਵੀ ਕਈ ਲੋਕੀ ਕਹਿ ਦਿੰਦੇ ਆ ਯਾਰ ਸੱਜਰੇ ਪੱਠੇ ਪਾਉਣੇ ਚਾਹੀਦੇ ਆ, ਇਹ ਬੇਹਾ ਹੋ ਗਿਆ, ਇੰਜ ਕੁਛ ਵੀ ਹੈ, ਪਰ ਅੱਡੋ ਅੱਡਾ ਵੀ ਵਿੱਚ ਇਹਦੀ ਕਹਿੰਦੇ ਵੀ ਨਾ ਜਿਵੇਂ ਜੇ 80 ਤੋਂ 90 ਦਿਨਾਂ ਦੇ ਵਿੱਚ ਵਿੱਚ ਇਹਦੇ ਮੱਕੀ ਦੇ ਵਿੱਚ ਸਾਰੇ ਉਹ ਆ ਜਾਂਦੇ ਆ ਪੌਸ਼ਟਿਕ ਤੱਤ ਵਗੈਰਾ, ਤੇ ਉਦੋਂ ਆਪਾਂ ਕੱਟਦੇ ਆ ਉਹ ਉਵੇਂ ਰਹਿ ਜਾਂਦੇ ਆ। ਆਮ ਆਪਾਂ ਪੱਠੇ ਬੀਜਾਂਗੇ ਯਾਰ, ਉਹ ਜਾਂ ਤਾਂ ਆਪਾਂ ਨੂੰ ਛੋਟਿਆਂ ਨੂੰ ਵਾਢਾ ਲਾਉਣਾ ਪਊ ਜਾਂ ਉਹ ਨਜਾਇਜ਼ ਪੱਕ ਜਾਣਗੇ, ਫਿਰ ਉਹਦੇ ਕਰਕੇ ਵੀ ਬੈਲੈਂਸ ਨਹੀਂ ਬਣਦਾ ਉਹਨਾਂ ਦਾ। ਇਹ ਵੀ ਇਹਦਾ ਇੱਕ ਬੈਨੀਫਿਟ ਰਹਿੰਦਾ ਵੀ ਜਿਹੜੇ ਜਿਹੜੇ ਮੰਨ ਕੇ ਚੱਲੋ ਪੂਰੇ ਰਹਿੰਦੇ ਨੇ ਤੱਤ, ਇਸ ਦਿਨਾਂ ਦੇ ਵਿੱਚ ਸਹੀ ਰਹਿੰਦੇ ਇਹਨਾਂ ਦੇ।
ਇਹ ਜੂ ਪਾਵਰ ਦੀ ਆ ਇਹ, ਤੇ ਕੰਮ ਇਹਦਾ ਇਹ ਚਾਰ ਲੈ ਕੇ ਜਾਂਦੀ ਆ ਉਰੇ। ਜਿਹੜੀ ਇਹਦੀ ਚਾਰ ਦੀ ਕੁਆਲਿਟੀ ਦਾ ਜਾਣੀ ਇੱਕ ਸਾਰ ਆ ਚਾਰ ਇਹਦਾ, ਕੋਈ ਐ ਨਹੀਂਗਾ ਵੀ ਡੱਕੇ ਡੁੱਲੇ ਜਿਹੇ ਨਹੀਂ ਆਉਂਦੇ। ਚਾਰ ਦੀ ਜਿਹੜੀ ਇਹਦੀ ਕੁਆਲਿਟੀ ਆ ਬਹੁਤ ਵਧੀਆ ਵਧੀਆ ਦਾਣੇ ਗ੍ਰਾਈਂਡ ਕਰਦੀ ਹੈ। ਇਹਨੂੰ ਤਕਰੀਬਨ 75-80 ਪਾਵਰ ਤਾਂ ਜ਼ਰੂਰੀ ਹੈ ਇਹਦਾ, 70 ਤੋਂ ਉੱਪਰ ਉੱਪਰ ਹੀ ਚਾਹੀਦਾ। ਤੇ ਖਰਚਾ ਤਾਂ ਵਾਹਣ ਦੇ ਦੇਖੋ ਦੇਖ ਆ, ਕਈ ਵਾਰ ਕੋਈ ਪਾਣੀ 'ਚ ਵੀ ਵੱਢਣਾ ਪੈਂਦਾ, ਜਿਵੇਂ ਆਪਾਂ ਆਮ ਸੁੱਕੇ 'ਚ ਵੱਢਦੇ ਹਾਂ ਫਿਰ ਆਪਾਂ ਨੂੰ ਉਹ ਜਿਹਾ ਹਿਸਾਬ ਕਿਤਾਬ ਦੇਖਣਾ ਪੈਂਦਾ ਵੀ ਜਾਣੀ ਇਹ ਤਾਂ ਕੋਈ ਇੰਨਾ ਵੱਝਿਆ ਨਹੀਂਗਾ, ਇਹਦਾ ਫਿਰ ਆਪਾਂ ਨੂੰ ਵਾਹਣ ਦੇ ਹਿਸਾਬ ਨਾਲ ਦੇਖਣਾ ਪੈਂਦਾ, ਕਈ ਵਾਰ ਪਾਣੀ 'ਚੋਂ ਵੀ ਵੱਢਣਾ ਪੈਂਦਾ। ਟੋਕਰਾ ਆਇਆ ਵੀ ਇਹ ਮੱਥਿਆਂ 'ਤੇ ਜਦੋਂ ਆਪਾਂ ਤੋੜਦੇ ਹਾਂ, ਉਹ ਆਪਾਂ ਉਸ ਤੋਂ ਬਾਅਦ ਟੋਕਰੀ ਦੇ ਵਿੱਚ ਕਰ ਲੈਂਦੇ ਹਾਂ ਸਾਰਾ ਇਹ, ਉਸ ਤੋਂ ਬਾਅਦ ਮੱਥੇ 'ਤੇ ਜਾ ਕੇ ਭਰ ਦਿੰਦੇ ਹਾਂ। ਜਿਵੇਂ ਕਈ ਵਾਰ ਖੋਬਾ ਖਾਬਾ ਹੁੰਦਾ ਜਾਂ ਜਿਵੇਂ ਇਹਨੂੰ ਟੋਕਰੀ ਦੇ ਵਿੱਚ ਇਹ ਦੋ ਕੁ ਜਿਹੜੀਆਂ ਹੈਗੀਆਂ ਟੋਕਰੀਆਂ ਨਾਲ ਟਰਾਲੀ ਫੁੱਲ ਹੋ ਜਾਂਦੀ ਇਹਦੀ।
ਠੀਕ ਹੈ।
ਹਾਂ, ਜਿਵੇਂ ਮੰਨ ਲਓ ਮੁਕਤਸਰ ਏਰੀਏ 'ਚ ਵੀ ਜਾਂਦੇ ਹਾਂ, ਫਰੀਦਕੋਟ ਏਰੀਏ 'ਚ ਵੀ ਜਾ ਵੜੀਦਾ, ਬਠਿੰਡਾ ਏਰੀਆ ਵੀ ਜਾ ਵੜੀਦਾ, ਸਾਰੇ ਪਿੰਡਾਂ 'ਚ ਆਮ ਹੀ ਜਾਈਦਾ।
ਕਿਹੜੇ ਕਿਹੜੇ?
ਜਿਵੇਂ ਹੁਣ ਵੜਿੰਗ ਪਿੰਡ ਆ ਗਿਆ, ਥਾਂਦੇ ਵਾਲਾ ਆ ਗਿਆ, ਅਗਾਂਹ ਉਦੋਂ ਹੋਰ ਪਿੰਡ ਵੀ ਆ ਗਏ, ਜਿਵੇਂ ਸਾਡੇ ਏਰੀਏ ਦੇ ਵਿੱਚ, ਜਿਵੇਂ ਫਰੀਦਕੋਟ ਏਰੀਏ ਦੇ ਵਿੱਚ ਆ ਗਏ, ਜਿਵੇਂ ਨੇੜੇ ਨੇੜੇ ਪਿੰਡ ਆ ਗਏ ਰਾਮਾਇਣ ਦੇ। ਇਹਦਾ ਵੀ ਇਹ ਆ ਵੀ ਜਦੋਂ ਆਪਾਂ ਨੂੰ ਚਾਰ ਨਾਲ, ਜਦੋਂ ਆਪਾਂ ਛੱਲੀ ਨੂੰ ਦੇਖਣਾ ਪੈਂਦਾ ਇਹਨੂੰ, ਆਪਾਂ ਨੂੰ ਛੱਲੀ ਦੇ ਹਿਸਾਬ ਨਾਲ ਜਦੋਂ ਉਹਨੂੰ ਆਪਾਂ ਤੋੜਦੇ ਹਾਂ, ਛੱਲੀ ਨੂੰ ਤੋੜ ਕੇ ਦੇਖੋ ਉਹਦੇ ਵਿੱਚ ਜਿਹੜਾ ਜੇ ਲਾਲ ਰੰਗ ਦਾ ਰਿੰਗ ਬਣਿਆ ਹੋਇਆ ਫਿਰ ਤਾਂ ਸਮਝ ਲਓ ਤਿਆਰ ਆ, ਤੇ ਬਾਕੀ ਜਦੋਂ ਆਪਾਂ ਦਾਣਾ ਨੱਪ ਕੇ ਵੇਖਾਂਗੇ ਉਹਦੇ 'ਚੋਂ ਗਿਰੀ ਨਿਕਲਣੀ ਜ਼ਰੂਰੀ ਆ, ਉਹ ਉਦੋਂ ਮੰਨ ਲਓ ਤਿਆਰੀ ਆ। ਕਈ ਵਾਰ ਕਹਿ ਦਿੰਦੇ ਆ ਕੋਈ 105 ਦਿਨ ਲੈਂਦੀ ਆ, ਕੋਈ 90 ਦਿਨ, ਇਹ ਤਾਂ ਆਪਣੇ ਆਪ ਦੇ ਹਿਸਾਬ ਨਾਲ ਜਦੋਂ ਆਪਾਂ ਬਿਜਾਈ ਕਰਦੇ ਆ ਮੱਕੀ, ਜੇ ਉਦੋਂ ਹੀ ਰੁਕ ਗਈ ਤਾਂ ਵੱਧ ਟਾਈਮ ਵੀ ਲਿਜਾ ਸਕਦੀ ਆ, ਤੇ ਜੇ ਮੰਨ ਲਓ ਸਹੀ ਟਾਈਮ 'ਤੇ ਚੱਲ ਪਈ, ਉਹ ਚਾਰ ਦੇ ਵਿੱਚ ਪਾਣੀ ਆ ਗਿਆ, ਉਹ ਚਾਰ ਖਰਾਬ ਹੋਊ ਹੋਊ,
ਠੀਕ ਹੈ।
ਤੇ ਲਤਾਈ ਜੇ ਸਹੀ ਹੋ ਗਈ ਤਾਂ ਫੇਰ ਹੋ ਜਾਣੀ ਉਹਦਾ। ਜਦੋਂ ਪਾਣੀ ਚਾਰ ਦੇ ਵਿੱਚ ਆ ਨਾ ਬਾਈ, ਉਹਨੇ ਤਾਂ ਖਰਾਬ ਹੋਣਾ ਹੀ ਹੋਣਾ।
ਜੀ।